ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰਨਾਜ ਪੜ੍ਹਨ ਦਿਆ, ਲਿਖਦਾ ਬਹੁਤ ਜ਼ਿਆਦਾ।
ਹਾਂ, ਉਹ ਤੇ ਸਾਡੀਆਂ ਕੰਧਾਂ ਵੇਖ ਕੇ ਪਤਾ ਲੱਗਦਾ ਕਿੰਨਾ ਲਿਖਦੇ ਆ।
ਹਾਂ, ਸਾਡੀਆਂ ਕੰਧਾਂ ਵੇਖ ਕੇ ਪਤਾ ਲੱਗਦਾ ਹੋਣਾ ਅਸੀਂ ਕਿੰਨੇ ਕੁ ਪੜਾਕੂ ਆ। ਆਓ ਆ।
ਸਤਿ ਸ਼੍ਰੀ ਅਕਾਲ ਵੀ ਕਰੀਦੀ ਹੁੰਦੀ ਹੈ, ਤੁਸੀਂ ਸਤਿ ਸ਼੍ਰੀ ਅਕਾਲ ਨਹੀਂ ਕਰਦੇ ਹੁਣ।
ਸਤਿ ਸ਼੍ਰੀ ਅਕਾਲ ਵੀ ਕਰੀ ਦੀ ਹੁੰਦੀ ਸਾਰਿਆਂ ਨੂੰ।
ਕਹਿ ਦੋ ਸਤਿ ਸ਼੍ਰੀ ਅਕਾਲ।
ਹੈਂ ਹੈਂ, ਦੱਸੋ ਕਿੰਨਾ ਪੜ੍ਹਨ ਦਿਆ, ਕਿੰਨਾ ਪੜ੍ਹਿਆ ਦੱਸੋ, ਦੱਸੋ ਕਿੰਨਾ ਪੜ੍ਹੇ ਹੋ, ਕਿੰਨਾ ਪੜ੍ਹਿਆ ਸਵੇਰ ਦਾ ਅੱਜ? ਸਾਰੇ ਪੜ੍ਹ ਛੜਿਆ, ਸਾਰੇ ਪੜ੍ਹ ਛੜਿਆ ਜੀ ਅਸੀਂ। ਤੇ ਆਜੋ ਵੇਖਦੇ ਆ ਫਿਰ ਬਾਕੀ ਦੇ ਜੀ ਕੀ ਕਰਦੇ ਨੇ। ਅੱਜ ਥੋੜ੍ਹੀ ਠੰਡ ਜ਼ਿਆਦੀ ਹੈ, ਥੋੜ੍ਹਾ ਥੋੜ੍ਹਾ ਬੱਦਲ ਵੀ ਹੈ, ਧੁੰਦ ਧੁੰਦ ਜੀ ਵੀ ਹੈ ਪਈ ਅੱਜ। ਤੇ ਮਾੜੀ ਮਾੜੀ ਧੁੱਪ ਨਿਕਲੀ ਹੈ। ਡੈਡੀ ਕੁਰਸੀ ਡਾਹ ਕੇ ਧੁੱਪੇ ਬੈਠੇ ਨੇ, ਮੰਮੀ ਇੱਥੇ ਸਕੂਟਰੀ ਤੇ ਬਹਿ ਗਏ ਨੇ, ਕੁਰਸੀ ਲੈ ਆਉਣੀ ਸੀ। ਤੇ ਡੈਡੀ ਨੇ ਧੁੱਪ ਸੇਕਣ ਦੇ ਨੇ, ਆਪਾਂ ਚੱਲਦੇ ਆਂ ਫੇਰ ਅੰਦਰ।
ਹਾਂਜੀ ਦੋਸਤੋ, ਇੱਕ ਨਵੀਂ ਚੀਜ਼ ਆਈ ਹੈ, ਇਹਨੂੰ ਅਨਬਾਕਸ ਕਰਦੇ ਆ। ਸਿਆਲ 'ਚ ਬੜੀ ਕੰਮ ਆਉਣੀ ਹੈ ਇਹ ਚੀਜ਼, ਹੈ ਨਾ ਸਾਰਿਆਂ ਦੇ। ਗੁਰਨਾਜ ਬਾਹਰ ਗਈ ਹੈ ਮੰਮੀ ਦੇ ਨਾਲ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਲੈਣੀ ਹੈ ਕਿਉਂਕਿ ਇਹ ਡੇਂਜਰਸ ਥਿੰਗ ਹੈ ਬੱਚਿਆਂ ਵਾਸਤੇ। ਇਹ ਆਇਆ ਹੈ ਸਾਗ ਕੁਤਰਨ ਵਾਲਾ ਟੋਕਾ। ਪਹਿਲਾਂ ਇੱਕ ਟੋਕਾ ਹੈਗਾ ਸੀ ਸਾਡੇ ਕੋਲ, ਗ੍ਰੇ ਕਲਰ ਦਾ ਹੀ ਉਹ, ਹੈ ਨਾ, ਪਰ ਉਹ ਰਿਟਾਇਰ ਹੋ ਗਿਆ ਵਿਚਾਰਾ, ਬਿਰਧ ਹੋ ਗਿਆ ਸੀ, ਉਹਨੂੰ ਰਿਟਾਇਰਮੈਂਟ ਦੇ ਦਿੱਤੀ ਹੈ।
ਉਹ ਪਤਾ ਲਿਆ ਕਿੱਥੋਂ ਹਾਂ ਮੈਂ ਹਾਂ।
ਟੋਕਾ? ਕਿੱਥੋਂ ਲਿਆਏ?
ਮੈਂ ਨਾਨੀ ਕੋਲ ਗਿਆ ਹਾਂ ਤੇ ਨਾਨੀ ਨਾਲ ਨਵਾਂ ਲਿਆਂਦਾ ਸੀ। ਪਹਿਲੀ ਵਾਰੀ ਵਿਚਾਰੇ ਸਾਗ ਕੁਤਰਨਾ ਮੈਂ ਉਹਦੇ ਜਿੱਦ ਫੜ ਲਈ। ਮੈਂ 8-9 ਸਾਲ ਦਾ ਹੁੰਦਾ ਹਾਂ। ਮੈਂ ਲੈ ਕੇ ਆਇਆ ਫਿਰ, ਉਹ ਉੱਥੋਂ ਲਿਆਂਦਾ ਸੀ ਨਾਨੀ ਕੋਲ।
ਅੱਛਾ, ਉਹਨਾਂ ਦਾ ਟੋਕਾ ਚੁੱਕ ਲਿਆ।
ਹੋਰ
ਇਹ ਉਹ ਫਿਰ ਉਦੋਂ ਦਾ ਉਹੀ ਚੱਲਣ ਡਿਆ ਹਨਾ।
ਉਹੀ ਚੱਲਣ ਡਿਆ।
ਅੰਗਦ ਨੇ ਵੀ ਬੜੇ ਪੱਠੇ ਕੁਤਰੇ ਉੱਤੇ। ਤੇ ਤੁਸੀਂ ਉਹ ਟੋਕੇ ਨਾਲ ਕੀ ਕਰਦੇ ਸੀ? ਪੱਠੇ ਕੁਤਰ
ਪੱਠੇ ਕੁਤਰਦਾ ਹੁੰਦਾ ਮੈਂ ਵੀ, ਮੰਮੀ ਨਹੀਂ ਸਾਗ ਕੁਤਰਦੇ, ਮੈਂ ਪੱਠੇ ਕੁਤਰਦਾ ਹੁੰਦਾ। ਬੜਾ ਕਾਮਯਾਬ ਟੋਕਾ ਸੀ, ਬੜਾ ਚੱਲਿਆ ਉਹ ਵੀ।
ਅੰਗਦ ਨੇ ਵੀ ਬੜੇ ਪੱਠੇ ਕੁਤਰੇ ਉਹਦੇ ਉੱਤੇ, ਪਰਾਲੀ ਕੁਤਰ, ਪੱਠੇ। ਅੰਗਦ ਤੇ ਨਿੱਕੀਆਂ ਨਿੱਕੀਆਂ ਟਾਹਣੀਆਂ ਟੂਣੀਆਂ ਵੀ ਕੁਤਰ ਦਿੰਦਾ ਸੀ। ਹੁਣ ਗੁਰਨਾਜ ਲਈ ਨਵਾਂ ਆ ਗਿਆ, ਪਰ ਗੁਰਨਾਜ ਅਜੇ ਛੋਟਾ ਹੈ, ਇਹ ਕੰਮ ਨਹੀਂ ਕਰ ਸਕਦਾ। ਤੇ ਲੋ ਵੇਖੋ ਟੋਕਾ।
ਜਿਹੜੀ ਸ਼ੈ ਪਸੰਦ ਆਉਂਦੀ ਉਹ ਨਾਨਕਿਆਂ ਕੋਲ ਚੁੱਕ ਲਿਆਉਂਦੇ ਹੁੰਦੇ ਆ।
ਪਹਿਲਾਂ ਐਵੇਂ ਹੀ ਹੁੰਦਾ ਸੀ।
ਉਦੋਂ ਮਨਾ ਵੀ ਕੋਈ ਨਹੀਂ ਕਰਦਾ ਹੁੰਦਾ ਹਨਾ।
ਸਹੀ ਗੱਲ ਹੈ। ਮਨਾ ਤੇ ਚਲੋ ਹੁਣ ਵੀ ਕਈ ਹੈਗੇ ਨੇ ਜਿਹੜੀ ਉਹ ਚੀਜ਼ਾਂ ਨੂੰ, ਰਿਸ਼ਤਿਆਂ ਨੂੰ ਸਾਂਭ ਕੇ ਰੱਖਦੇ ਨੇ, ਸਮਝਦੇ ਨੇ, ਠੀਕ ਹੈ, ਹੱਕ ਹੁੰਦਾ ਹੈ।
ਮੈਂ ਬਹੁਤੀ ਵੱਡੀ ਸ਼ੈ ਵੀ ਨਹੀਂ ਨਾ ਇਹ ਹੱਥ ਪਾਉਂਦੇ ਹੁੰਦੇ।
ਪਰ ਉਸ ਟਾਈਮ ਤੇ ਤੇ ਉਹ ਵੀ ਬੜੀ ਵੱਡੀ ਚੀਜ਼ ਹੋਏਗੀ ਜਿਹੜੇ ਟਾਈਮ ਦੀ ਤੁਸੀਂ ਗੱਲ ਕਰਨ ਦੇ।
ਇਹ ਗੱਲ ਹੈ। ਆਹ ਸੋਚਣ ਵਾਲੀ ਗੱਲ ਹੈ, ਨਵਾਂ ਲਿਆਂਦਾ, ਪਹਿਲੀ ਵਾਰੀ ਸਾਗ ਕੁਤਰਨਾ ਤੇ ਮੈਂ ਚੁੱਕ ਲਿਆਇਆ ਉਹਨਾਂ ਕੋਲ।
ਹਾਂ, ਬਸ ਫਿਰ ਠੀਕ ਹੈ। ਵੇਖੋ ਹੁਣ ਇਹ ਹੈ ਨਵਾਂ ਟੋਕਾ ਸਾਗ ਕੁਤਰਨ ਵਾਸਤੇ, ਠੀਕ ਹੈ। ਇਹਦਾ ਪਿੱਛੇ
ਇਹਦਾ ਵਧੀਆ ਨਾ, ਬਾਹਰ ਡਿੱਗਣਗੇ ਪੱਠੇ ਦੇ।
ਪੱਠੇ ਨਹੀਂ ਕੁਤਰਨੇ ਆਈ, ਤੁਹਾਨੂੰ ਅਜੇ ਵੀ ਪੱਠੇ ਚੇਤੇ ਆਉਣ ਡੇ।
ਹਾਂ,
ਤੇ ਇਹਦਾ ਉਹ ਪਿੱਛੇ ਹੈ ਨਹੀਂ ਕੁਛ ਵੀ, ਕੀ ਕਹਿੰਦੇ ਆ ਉਹਨੂੰ,
ਪਾੜਸ਼ਾ ਪਾੜਸ਼ਾ ਹੈਗਾ ਇਹ। ਅਰੇ ਪਾੜਸ਼ਾ
ਪਾੜਸ਼ਾ। ਪਾੜਸ਼ਾ ਤੇ ਨੀਲੇ ਰੰਗ ਦਾ ਦਿੱਤਾ ਉਹਨਾਂ ਨੇ,
ਐ ਵੀ ਐਵੇਂ ਪਲਾਸਟਿਕ ਜੀ ਦਾ ਵਾ। ਚੱਲ ਠੀਕ ਆ,
ਟੌਰ ਮਾਰਤੀ ਸਾਡੇ ਟੋਕੇ ਦੀ।
ਹਰੇ ਰੰਗ ਦਾ ਹੁੰਦਾ ਜ਼ਿਆਦਾ ਸੋਹਣਾ ਲੱਗਣਾ ਹੈ ਨਾ।
ਬਲੈਕ ਹੋ ਜਾਂਦਾ।
ਹਾਂ, ਜਾਂ ਬਲੈਕ ਹੋ ਜਾਂਦਾ।
ਚਲੋ ਵੇਖੋ ਮਿੰਨੀ ਟੋਕਾ।
ਇਹਨੂੰ ਮੋਟਰ ਵੀ ਲੱਗ ਸਕਦੀ ਹੈ ਨਾ।
ਨਹੀਂ, ਮੋਟਰ ਵਾਲੇ ਵੀ ਤੇ ਹੈਗੇ ਹੀ ਉੱਥੇ, ਪਰ ਗੱਲ ਇਹ ਹੈ ਕਿ ਮੋਟਰ ਵਾਲਾ ਟੋਕਾ ਜਿਹੜਾ ਫਿਰ ਜ਼ਿਆਦਾ ਕਿੰਨਾ, ਹਾਂ ਨਾਲੇ ਸਾਗ ਕਿੰਨਾ ਕੁ ਕੁਤਰਨਾ ਹੁੰਦਾ।
ਆਹ ਇਹ ਸ਼ਾਰਟ ਸ਼ੂਟ ਹੋ ਜਾਏ ਨਾਲ ਪਤਾ ਲੱਗ ਜਾਏਗਾ। ਆ ਵਧੀਆ, ਠੀਕ ਹੈ, ਸੋਹਣਾ ਬਣਿਆ।
ਚਲ ਹੁਣ ਇਹਨੂੰ ਹਜੇ ਪੈਕ ਕਰ ਦੋ, ਗੁਰਨਾਜ ਆ ਗਈ ਤੇ ਫਿਰ ਉਹਨਾਂ ਜਿੱਦਣਾ ਹੈ
ਬਾਹਰ ਰੱਖ ਦੇਣ ਲੱਗਾ ਮੈਂ ਪਾ ਕੇ, ਜਦੋਂ ਸਾਗ ਬਣਾਵਾਂਗੇ ਉਦੋਂ ਕੁਤਰਾਂਗੇ, ਫੇਰ ਅਸਲ ਪਤਾ ਲੱਗਣਾ ਹੈ।
ਕਿ ਡੈਮੋ ਕਰ ਲਈਏ,
ਨਾ ਉਦੋਂ ਹੀ ਕਰਾਂਗੇ ਡੈਮੋ, ਡੈਮੋ ਵਾਲਾ ਵੀ ਬਣਾ ਕੇ ਵਿਖਾਵਾਂਗੇ ਤੁਹਾਨੂੰ।
ਫਿਰ ਕੱਟੇ ਜਾਂਦੇ ਆ।
ਗੁਰਨਾਜ ਵੀਰ ਜੀ ਨੂੰ ਊਟੇ ਦੇਣ ਆ।
ਆਏ ਤੂੰ ਇੰਨਾ ਨਾ ਨਾ ਸਾਈਕਲ ਨੂੰ ਜ਼ੋਰ ਦੇ ਅੰਗਦ, ਟੁੱਟ ਜਾਏਗਾ ਸਾਈਕਲ, ਆਪਣੀਆਂ ਲੱਤਾਂ ਨਾਲ ਜ਼ੋਰ ਲਾ।
ਉਹ ਪੈਡਲਾਂ ਨਾਲ ਚਲਾਉਂਦੇ ਆ ਉਹ ਵੀ।
ਉਹੀ ਤੇ ਕਹਿਣ ਡਈ ਆ, ਕਹਿੰਦਾ ਉਹ ਕਹਿੰਦੀ ਬੈਗ ਲਿਆਓ।
ਬੈਕ ਲਿਓ ਬੈਕ, ਆਜੋ ਆਜੋ ਆਜੋ। ਵੇਖੀ ਵੇਖੀ ਥੱਲੇ ਆ ਜੀ।
ਓਏ ਓਏ ਓ ਅੰਗਦ,
ਉਹ ਬੜੀ ਘੱਟ ਆ, ਉਹ ਵੀ ਪੰਗੇ ਲੈਂਦੀ। ਵੇਖਾਂ ਆਪਣੇ ਨਾਲੋਂ ਵੱਡੀ ਬਣਦੀ ਹੈ, ਮੈਂ ਹੁੰਦੇ ਦਿੰਦੇ ਆ ਕਾਕੇ ਨੂੰ, ਹੈਨਾ।
ਵੀਰ ਜੀ ਨੂੰ ਕਾਕਾ ਬਣਾਇਆ
ਆਹੋ
ਅੱਗੇ ਦਾਦੇ ਨਾਲ ਹੀ ਵਿੱਚ ਬਹਿ ਜਾ।
ਡੈਡੀ ਨੂੰ। ਡੈਡੀ ਬਹਿ ਉੱਤੇ ਲੈ ਲੈਂਦੇ ਸਭ
ਵੇਖੀ ਟੁੱਟ ਜਾਣਾ, ਟੁੱਟ ਜਾਣਾ।
ਸਾਈਕਲ ਟੁੱਟ। ਆ ਬੇਬੀ ਆ ਗਿਆ ਨਿੱਕਾ ਜਿਹਾ। ਓ ਨਾ ਇੱਥੇ ਹੀ ਰਹਿ ਗਿਆ ਪਿੱਛੇ ਹੀ।
ਬੇਬੀ ਕਿੱਥੇ ਆ? ਨਾਜ ਬੇਬੀ ਕਿੱਥੇ ਆ?
ਚੱਲ ਕੋਈ ਨੀ, ਕੋਈ ਨੀ, ਜਾ ਦੇ ਹੁੰਦਾ ਹੌਲੀ ਹੌਲੀ ਜਾ ਤੂੰ।
ਓ
ਓ ਬੇਬੀ ਪਲਟ।
ਬੇਬੀ ਪਲਟ ਗਿਆ ਜੇ। ਚੁੱਕੋ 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 ਚੁੱਕੋ।
ਅੱਗੇ ਸਾਈਕਲ ਟੁੱਟ ਜਾਣਾ, ਬਸ ਬਸ, ਪੈਡਲ ਖਰਾਬ ਹੋਣਾ। ਗੁਰਨਾਜ ਆਪਣੇ ਸਾਈਕਲ ਦੇ ਕਾਰਟੂਨ ਨੂੰ ਮੰਮ ਪਿਆਉਣ ਡਿਆ। ਮੰਮ ਪਿਆਉਣ ਡਿਆ, ਇਹਨੂੰ ਪਿਆਸ ਲੱਗ ਗਈ ਸੀ। ਇੰਨਾ ਤੇ ਉਹਨੂੰ ਚਲਾਉਣਾ, ਇਹਨੂੰ ਪਿਆਸ ਲੱਗ ਜਾਂਦੀ ਹੈ ਫਿਰ। ਓਏ।
ਥੱਕ ਜਾਂਦਾ।
ਚੱਲ ਜੱਫੀ ਪਾ ਲਾ।
ਉਹ ਨਾ ਵੀਰ ਜੀ ਵੱਡਾ ਬੈਠਾ ਸੀ ਨਾ ਅੱਜ, ਤਾਂ ਕਰਕੇ ਸਾਈਕਲ ਦਾ ਜ਼ੋਰ ਜ਼ਿਆਦਾ ਲੱਗ ਗਿਆ।
ਹਾਂ, ਅੱਜ ਨਾ ਵੱਡਾ ਬੇਬੀ ਬੈਠਾ ਸੀ ਉੱਤੇ, ਹੂਟੇ ਲੈਣ ਡਿਆ। ਬੇਬੀ ਵੱਡਾ ਹੋ ਗਿਆ, ਸਾਈਕਲ ਛੋਟਾ ਸੀ।
ਪੋਪੋ ਕਰ ਲਾ ਪੋਪੋ।
ਗੁਰਨਾਜ, ਇਹਨੂੰ ਕੀ ਪਿਆਸ ਲੱਗ ਗਈ ਹੈ? ਭੁੱਖੀ ਲੱਗੀ ਹੈ ਇਹਨੂੰ? ਨਾ ਨਾ। ਓ ਢਿੱਡੀ ਭਰ ਗਈ ਇਹਦੀ। ਤੇ ਗੁਰਨਾਜ ਦੀ ਢਿੱਡੀ, ਗੁਰਨਾਜ ਦੀ ਢਿੱਡੀ ਭਰੀ ਹੈ?
ਬੱਚੀ ਪਾ ਲਾ।
ਕਿੱਥੇ ਭਰੀ ਹੈ? ਕਿੱਥੇ ਭਰੀ? ਨਮ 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 ਨਮ। ਬੈਠ।
ਬੱਛ ਰੱਜ ਗਿਆ ਹੁਣ। ਓਏ, ਉਹ ਭੱਜਣ ਦਿਆ, ਧੱਕੇ ਨਾਲ ਪਾਣੀ ਪਿਆਉਂਦੇ ਤੁਸੀਂ। ਰੱਜ ਗਿਆ ਹੁਣ।
ਉਹ ਆਂਹਦਾ ਮੈਨੂੰ ਬੱਚੀ ਪਾ ਲਾ।
ਰੱਜ ਗਿਆ ਤਾਂ ਹੀ ਤੇ ਭੱਜਣ ਦਿਆ।
ਮਮ ਪੀ ਪੀ ਪਾੜ ਜਾਣਾ।
ਇਹ ਛੂ ਛੂ ਵੀ ਜ਼ਿਆਦਾ ਕਰੇਗਾ ਫਿਰ। ਕਿੰਨਾ ਚਾਅ ਹੁੰਦਾ ਨਾ ਆਪਣੀਆਂ ਚੀਜ਼ਾਂ ਨਾਲ, ਕਿੰਨਾ ਪਿਆਰ ਹੁੰਦਾ। ਤੁਸੀਂ ਕਰਨ ਦੇ?
ਕੁਛ ਨਹੀਂ, ਸੂਟ ਡਾਈ ਹੋ ਕੇ ਆ ਗਿਆ ਮੇਰਾ।
ਅੱਛਾ।
ਤੇ ਆਹ ਡਿਜ਼ਾਈਨ ਬਣਾਉਣ ਦੀ ਸੋਚਣ ਡਈ ਆ।
ਠੀਕ ਹੈ, ਵਧੀਆ ਵਧੀਆ ਵਧੀਆ।
ਵਧੀਆ।
ਬਹੁਤ ਵਧੀਆ।
ਆ ਵੇਖੀ ਕਿਵੇਂ ਇਹਨੇ ਤੇ ਨਾਸ ਕੀਤਾ ਪਿਆ ਆ।
ਆ ਪਾਪਾ ਕਹਿੰਦੀ ਆ ਮੰਮਾ।
ਆ ਪਾਪਾ, ਮੰਮਾ, ਆ ਕੌਣ ਹੈ? ਨਾਜ, ਨਾਜ ਕਿ ਅੰਗਦ? ਆ ਪਾਪਾ, ਮੰਮਾ, ਆ ਪਾਪਾ। ਪਾਪਾ ਕਿੱਥੇ ਆ? ਪਾਪਾ ਕਿੱਥੇ? ਪਾਪਾ, ਮੰਮੀ।
ਹਾਂਜੀ।
ਪਿਆਰ ਕਰੋ ਕਿੰਨੀ ਉਹਨੂੰ।
ਹਾਂ, ਲਾਡੀਆਂ ਕਰੋ ਇੱਧਰ।
ਗੁਰਨਾਜ ਆਪਣੀ ਤਾਈ ਜੀ ਨੂੰ ਮਿਲਣ ਆਇਆ ਹੈ ਇੱਥੇ।
ਪਾਪਾ।
ਤਾਈ ਜੀ ਨੇ ਖੇਡਣ ਵਾਸਤੇ ਉਹਨੂੰ ਦੇਤੀ ਇੱਕ ਫੈਮਿਲੀ ਰੇਨਡੀਅਰ ਸੀ, ਮੰਮਾ ਪਾਪਾ ਬਣਾਏ ਆ ਉਹਨਾਂ। ਪਰ ਛੋਟਾ ਵਾਲਾ ਬੇਬੀ ਦਾ ਸਮਝ ਨਹੀਂ ਆਣ ਡਿਆ, ਜੇ ਕਹਿੰਦੇ ਆ ਗੁਰਨਾਜ ਹੈ ਜਾਂ ਵੀਰ ਜੀ ਹੈ, ਤੇ ਕਨਫਿਊਜ਼ ਹੋ ਜਾਂਦਾ ਹੈ। ਚਲਿਏ, ਆਜੋ ਫਿਰ, ਆਜੋ।
ਸੋ ਦੋਸਤੋ, ਆਸ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।